ਆਵੇ ਤੁਹਾਡਾ ਜਗਰਾਤ ਸਿੰਘ ਭਾਜੀ ਪਿੰਡ ਪਿੰਡ ਦਾ ਕਮਾਲ ਹੈ ਅੰਸ਼ਾਰਾਪਾਪਾ ਜੀ ਮਾਮਲਾ ਭਾਈ ਇਦਾਂ ਵੀ ਪਿੰਡਿਆਂ ਵਾਲੇ ਅੱਡੇਆਂ ਸਵਾਰੀ ਲਾ ਕੇ ਆਪਾਂ ਤੁਰਿਆ ਹੈ ਕਿਹਦੀ ਬੱਸ ਕੋਈ ਤੁਹਾਡੀ ਕਾਲਾ ਬਾਬਾ ਬੁੱਢਾ ਟਰਾਂਸਪੋਰਟ ਸਿੱਛੋ ਕਿਸੇ ਚੱਲਦੀ ਹੈ ਅੰਬਰਸੋਰਾ ਡੇਰਾ ਪਾ ਬਣਾਣਾ ਰਮਜ਼ਾਨ ਕਿਧਰ ਆ ਰਹੇ ਸੀ ਅੰਬਰਸਾਰ ਤੋਂ ਆ ਰਹੇ ਭਾਜੀ ਕੀ ਗੱਲ ਬੋਈ ਤੁਸੀਂ ਪਿੰਡਿਆਂ ਵਾਲੇ ਅੱਡੇ ਤੋਂ ਭਾਜੀ ਸਵਾਰੀ ਲਾ ਕੇ ਤੇ ਆਇਆ ਤੁਰਿਆ ਹੀ ਆ ਜੇ ਤੇ ਤਿੰਨੇ ਜਣੇ ਆਏ ਮੋਟਰਸਾਈਕਲ ਤੇ ਮਗਰ ਅੱਛਾ ਆਣ ਕੇ ਨਾ ਇੱਕਦਮ ਮੋਟਰਸਾਈਕਲ ਅੱਗੇ ਡਾਤਾ ਗੱਡੀ ਰੋਕੀ ਤੇ ਇਹ ਵਿੱਚ ਚੜ ਕੇ ਤੇ ਕਨੈਕਟਰ ਕੋ ਝੋਲਾ ਖੋਣ ਪੈ ਗਏ ਅੱਛਾ ਤੇ ਤਿੰਨ ਜਣੇ ਹੀ ਤੇ ਇੱਕ ਨੂੰ ਤੇ ਹੀ ਫੜ ਲਿਆ ਤੇ ਦੋ ਜਣੇ ਭੱਜ ਗਏ ਜੇ ਤੇ ਬਾਅਦ ਚ ਇਹਨਾਂ ਨੇ ਆਖੋ ਪੱਥਰ ਮਾਰੇ ਸੀ ਗੱਡੀ ਨੂੰ ਅੱਛਾ ਭੰਨ ਕੇ ਗੱਡੀ ਤੇ ਭੱਜ ਗਏ ਹਾਂਜੀ ਜਿਹੜਾ ਫੜਿਆ ਉਹ ਕਿੱਥੇ ਹੁਣ ਉਹ ਥਾਣੇ ਜੇ ਪਾਜੀ ਅੱਛਾ ਨੂੰ ਫੜਾ ਹਾਂਜੀ ਹਾਂਜੀ ਆ ਇਹ ਨਾਲੇ ਲਿਆਏ ਜੇ ਇਹਨਾਂ ਨਾਲ ਪੁਰਾਣੀ ਰਿਸ਼ਤ ਨਹੀਂ ਪਾਜੀ ਕੋਈ ਗੱਲਬਾਤ ਨਹੀਂ ਤੁਹਾਡਾ ਉੱਤੇ ਕੀ ਨੁਕਸਾਨ ਹੋਇਆ ਆ ਸ਼ੀਸ਼ਾ ਭੰਨਿਆ ਜੇ ਤੇ ਪਾਜੀ ਝੋਲਾ ਖੋਇਆ ਜੇ ਕਨੈਕਟਰ ਝੋਲਾ ਖੋ ਵੀ ਜਿਹੜੇ ਦੋ ਜਣੇ ਉਹ ਲੈ ਗਏ ਹਾਂਜੀ ਉਹ ਲੈ ਗਏ ਜੇ ਭੱਜ ਗਏ ਝ ਹਾਂਜੀ ਝੋਲੇ ਦੇ ਕਿੰਨੇ ਕਿਵੇਂ ਝੋਲੇ ਦਾ 20000 ਰੁਪਏ ਪਾਜੀ ਹਾਂਜੀ ਹੋਰ ਇਸ ਤੋਂ ਇਲਾਵਾ ਕੋਈ ਬਿਸਾਰ ਹੋਇਆ ਨਹੀਂ ਪਾਜੀ ਅੱਛਾ ਪਾਣਿਆ ਇਹ ਬਸ ਵਾਰੀ ਦੇ ਵਿੱਚ ਸਵਾਰੀਆਂ ਬੈਠੀਆਂ ਉਹਨਾਂ ਦੇ ਮਾੜੀ ਮੋਟੀਆਂ ਸੱਟਾਂ ਲੱਗੀਆਂ ਐ ਬਸ ਜਾ ਕੇ ਲੀਕਤੀ ਪਹੁੰਚੋ ਆਣ ਪਾਜੀ ਅਜ ਨਾਲੇ ਥਾਣੇ ਪਹੁੰਚ ਜੇ ਕੰਪਲੀਟ ਕਰਤੀ ਹੈ ਹਾਂਜੀ ਪਾਜੀ ਕੀ ਮੰਗ ਕਰਦੇ ਹੋ ਮੰਗ ਪਾਜੀ ਜੋ ਨੁਕਸਾਨ ਹੋਇਆ ਉਹ ਭਰਨੇ ਇਹਨਾਂ ਦਾ ਪ੍ਰਾਣੀ ਕਿਰੰਚੀ ਆ ਗਈ ਨਹੀਂ ਭਾਜੀ ਕੋਈ ਗੱਲ ਬਾਤ ਹੀ ਨਹੀਂ ਇਹਨਾਂ ਦਾ ਪਤਾ ਹੀ ਨਹੀਂ ਹੈ ਕਿੱਥੋਂ ਆਏ ਕੌਣ ਨੇ ਕਿੱਲਾ ਕਦੀ ਇਸ ਤਰ੍ਹਾਂ ਦੀ ਵਰਤ ਨਹੀਂ ਭਾਜੀ ਪਹਿਲਾਂ ਨਹੀਂ ਕਦੀ ਹੋਈ ਕਿੰਨੇ ਸਾਲਾਂ ਤੋਂ ਬੱਸ ਦੇ ਨਾਲ ਜੁੜੇ ਆ ਭਾਈ ਮੈਨੂੰ 3-4 ਸਾਲ ਹੋ ਚਲੇ ਆ ਇਸੇ ਰੋਡ ਤੇ ਚੱਲਦੇ ਆ ਬਾਬਾ ਬੁੱਢਾ ਟਰਾਂਸਪੋਰਟ ਦੀ ਕਦੀ ਕੋਈ ਗੱਲ ਬਾਤ ਹੀ ਨਹੀਂ ਇਦਾਂ ਦੀ ਹੋਈ ਆ ਪਹਿਲਾ ਚਾਂਸ ਹੀ ਆ ਇਹ ਆਏ ਬੰਦੇ ਤੇ ਆ ਕੰਮ ਕਰਕੇ ਜਾਏ ਸਵਾਰੀਆਂ ਦਾ ਵੀ ਕਿੰਨੂ ਸੌਣਾ ਆ। ਆ ਸਵਾਰੀਆਂ ਦੇ ਭਾਜੀ ਜਿਹੜੀਆਂ ਪਿੱਛੇ ਬੈਠੀਆਂ ਉਹਨਾਂ ਦੇ ਸਟਾਂਕਾਂ ਲੱਗੀਆਂ ਐ ਨਾ ਪੱਥਰ ਮਾਰੇ ਵਿੱਚ। ਕੀ ਬੱਚੇ ਸਵਾਰੀਆਂ ਦੇ ਬੱਚੇ ਆ? ਹਾਂਜੀ ਭਾਜੀ। ਕੀ ਕੀ ਸਟਾ ਕਿੰਨੇ ਦੇ ਰੱਖੀ ਲੈਣੇ? ਸਵਾਰੀਆਂ 'ਵੇ ਪਿੱਛੇ ਜਨਾਨੀਆਂ ਦੋ ਬੈਠੀਆਂ ਉਹਨਾਂ ਦੇ ਲੱਗੀਆਂ ਭਾਜੀ। ਅਸੇਰ ਤੇ ਲੱਗੀਆਂ ਸਟਾਨਾਂ ਵਾਲੇ। ਉਹਨਾਂ ਨੂੰ ਵੀ ਐਜੂਟ ਕਰਾਇਆ ਤੇਰੇ। ਹਾਂਜੀ ਭਾਜੀ। ਮੈਂ ਤੇਰਾ ਕਿਹੜਾ ਪਿੰਡਾ ਕੀ ਸਰਮਾਂ ਦਾ। ਮੇਰਾ ਨਾਮ ਸੈਦ ਸਿੰਘ ਪਿੰਡ ਮੇਰਾ ਸੋਬਾ ਆ ਤੇ ਮੈਂ ਇਹ ਕਾਲੂ ਬੱਚੇ ਨਿਕਸ਼ੀ ਕਰਦਾ ਆ। ਮਲਕੇ ਹਲ ਪਰਿਆਂ ਪੰਮੇ ਵੀਰ ਦੇ ਨਾਲ। ਇਹ ਸਾਡੇ ਅਜ ਮੈਂ ਗੱਡੀ ਉਦੋਂ ਸ਼ੈਰੋ ਗੱਡੀ ਮੈਂ ਲਿਆ ਹੁਣ ਸੀਗਾ ਤੇ ਨਾਲੋਂ ਇਹ ਸਾਡੇ ਨਾਲੇ ਪਿੰਡਾਂ ਵਾਲੇ ਤੇ ਸਾਡੇ ਮਗਰ ਲੱਗੇ ਸੀਗੇ ਬਾਅਦ ਇਹਨਾਂ ਕਹਿੰਦਾ ਗੱਡੀ ਖਲਾ ਖਲਾ ਡਰਾਈਵਰ ਨੇ ਗੱਡੀ ਨਹੀਂ ਖਲਾਈ ਉਸ ਤੋਂ ਬਾਅਦ ਇਹ ਗੱਡੀ ਜਾ ਕੇ ਇਹਨਾਂ ਮੋਟਰ ਗੱਡੀ ਕਰਤਾ ਮਿਲ ਕੇ ਮਰਜਾਂ ਲੱਗੇ ਸੀਗੇ ਮਹਾ ਗੱਡੀ ਰੋਕੀ ਡਰਾਈਵਰ ਨੇ ਉਸ ਤੋਂ ਬਾਅਦ ਇਹ ਆਂਦੇ ਕਿ ਉਹ ਰੱਬ ਨੂੰ ਹੀ ਨੇ ਚੇ ਸਾਰੇ ਇਹ ਆਂਦੇ ਕਿ ਕਨੈਕਟਰ ਕਿੱਥੇ ਕਨੈਕਟਰ ਕਿੱਥੇ ਆ ਉਹ ਜੇ ਇੰਨਾ ਉਦਾਂ ਟਮਾਚ ਮੈਂ ਥੱਲੇ ਉਤਰੇ ਮੇਰਾ ਝੋਲਾ ਫੋਨ ਪੈ ਗਈ ਹੈ ਤੇ ਉਸ ਤੋਂ ਬਾਅਦ ਉਹ ਸਾਰੇ ਇਕੱਠੇ ਹੋਏ ਬਾਅਦ ਚ ਜਦੋਂ ਛੋਲਾ ਖੋਲ ਇਹਨਾਂ ਕੋ ਲੈ ਲਿਆ ਵਾਪਸ ਆਈ ਇਹ ਫੇਰ ਰੋੜਾ ਮਾਰ ਕੇ ਭੱਜਿਆ ਮਲਕੀ ਜਦੋਂ ਰੋੜਾ ਮਾਰਿਆ ਗੱਡੀ ਦੇ ਤੇ ਫੇਰ ਮਗਰ ਭੱਜਿਆ ਫੇਰ ਰੋੜਾ ਮਾਰਿਆ ਇਹਨਾਂ ਨੇ ਸਾਡੇ ਅੱਛਾ ਮਲਕੀ ਬਾਸਰ ਰੋੜਾ ਮਾਰਿਆ ਸਵਾਰੀਆਂ ਮਲਕੀ ਮਗਰ ਦੂਹ ਗੱਡੀਆਂ ਬੈਠੀਆਂ ਤੇ ਇੱਕ ਨਾਲ ਭੈਣ ਸੀਗੀ ਤੇ ਉਹ ਮਲਕੀ ਬਹੁਤ ਔਖਾ ਵਜਾ ਹੋਇਆ ਇਹਨਾਂ ਦਾ ਕੋਈ ਪਰਾਣੀ ਰੰਜਿਸ਼ ਸੀ ਤੁਹਾਡੀ ਨਹੀਂ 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 ਕੋਈ ਗੱਲਬਾਤ ਹੀ ਨਹੀਂ ਹੈ ਇਹ ਜੀ ਦੀ ਪਛਾਣ ਚ ਨਹੀਂ ਸਾਰੇ ਆ ਇੱਕ ਫੜਿਆ ਆ ਬਾਕੀ ਤੇ ਪਤਾ ਨਹੀਂ ਇਹ ਜਿਹਨੂੰ ਫੜਿਆ ਹੈ ਤੁਹਾਡੀ ਪਛਾਣ ਜੀ ਨਹੀਂ ਨਹੀਂ ਭਾਜੀ ਨਹੀਂ ਮੈਂ ਇਹ ਜਾਣਦਾ ਨਹੀਂ ਜੀ ਕੀ ਲੱਗਦਾ ਕੀ ਕਰਨ ਕੀ ਹੋ ਸਕਦਾ ਹੈ ਕਿ ਜਿਹੜਾ ਕਿਉਂਕਿ ਬੱਸਾਂ ਦਾ ਰੁਟੀਨ ਚੱਲਦੀਆਂ ਨੇ ਤੁਹਾਡੇ ਨਾਲ ਜਿਹੜੀ ਵਰਦਤ ਹੋਈ ਹੈ। ਦੇਖੋ ਹੁਣ ਇਹ ਕੀ ਇਦਾਂ ਦੇ ਫਿਰ ਮਲਕੀ ਰੋਜ਼ ਰੋਜ਼ ਇਦਾਂ ਹੋਇਆ ਕਰੇਗਾ। ਤਾਂ ਜਿਹੜਾ ਤੁਹਾਡਾ ਇਹਨਾਂ ਨੇ ਬੈਕ ਹੋਇਆ ਸੀ ਉਹ ਤੁਹਾਨੂੰ ਮਿਲ ਗਿਆ। ਹਾਂਜੀ ਉਹ ਮੈਨੂੰ ਮਿਲ ਗਿਆ। ਕੋਈ ਨੁਕਸਾਨ ਹੋਇਆ ਤੁਹਾਡਾ? ਇਹਨੂੰ ਮੈਂ ਵੇਖਾਂਗਾ। ਇਹਨਾਂ ਦੇ ਵੇਖਾਂਗੇ ਸਵਾਰੀਆਂ ਦਾ ਨੁਕਸਾਨ। ਸਵਾਰੀਆਂ ਠੀਕ ਹੈ ਸਵਾਰੀਆਂ ਦਾ ਕੋਈ ਨੁਕਸਾਨ ਨਹੀਂ। ਕੀ ਮੰਗ ਕਰਦੇ ਹੋ ਤੁਸੀਂ? ਇਨਸਾਫ ਦੀ ਮੰਗ ਕਰਦੇ ਹਾਂ ਔਰ ਮੰਗ ਸੀ ਘੱਟ ਨਹੀਂ ਜੋ ਸਾਡਾ ਨੁਕਸਾਨ ਹੈ ਇਨਸਾਨ ਪਰ ਸਾਡਾ। ਹਾਂਜੀ। ਉਹ ਪਿੱਛੇ ਪਾਗੇ ਪਹਿਲਾਂ ਬੱਸ ਖੜਾ ਦਿੱਤਾ ਫੇਰ ਮੜ ਕੇ ਨਗਰ ਭੱਜਿਆ ਤੇ ਏਟੇ ਮਾਰੇ ਮਗਲੇ ਬੱਸ ਅੱਛਾ ਤੇ ਫੇਰ ਰਾਣ ਕੇ ਮਗਰ ਸ਼ੀਸ਼ਾ ਦੇ ਏਟਾ ਮਾਰਤਾ ਹੀ ਮਗਰ ਬੈਠੇ ਅੱਛਾ ਕੰਡੈਕਟਰ ਕੰਡੈਕਟਰ ਨਾਲ ਵੀ ਕੀ ਗੱਲ ਬਾਤ ਹੋਈ ਨਹੀਂ ਪਹਿਲਾਂ ਨਹੀਂ ਆਈ ਕੋਈ ਗੱਲ ਉਹ ਡਰਾਈਵਰ ਕਹਿ ਰਿਹਾ ਸੀ ਕਿ ਨਹੀਂ ਨਹੀਂ ਉਹ ਪਹਿਲਾਂ ਦੀ ਗੱਲ ਹੈ ਇੱਥੇ ਤੇ ਮਗਰ ਅਸੀਂ ਬੈਠੇ ਮਗਰ ਤਾਂ ਨੂੰ ਪਤਾ ਅੱਗੇ ਦਾ ਨਹੀਂ ਪਤਾ ਨੂੰ ਅੱਛਾ ਅੱਛਾ ਇਹਰਾ ਮਾਮਲਾ ਜੀ ਬੱਸ ਕੰਡੈਕਟਰ ਦਾ ਹੁਣੇ ਬੱਸ ਕੰਡੈਕਟਰ ਤੇ ਕੁਛ ਉਹਦੇ ਨਾਲ ਸਵਾਰੀਆਂ ਆਈਆਂ ਵੀ ਉਹਨਾਂ ਦੀ ਬੱਸ ਜਿਹੜੀ ਆ ਉਹ ਆਉਂਦੀ ਹੀ ਕਿਸੇ ਨੇ ਉਹਨਾਂ ਨੂੰ ਪੱਥਰ-ਪੁੱਥਰ ਮਾਰਿਆ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਇੱਕ ਬੰਦਾ ਲਿਆ ਕੇ ਸਾਨੂੰ ਫੜਕੇ ਦਿੱਤਾ ਵੈਰੀਫਾਈ ਕਰਾਂਗੇ ਜੋ ਫੈਕਟ ਹੋਣਗੇ ਉਹਦੇ ਅਕੋਰਡਿੰਗ ਜੋ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਉਹ ਕਹਿ ਰਹੇ ਆ ਕਿ ਸਾਡਾ ਝੋਲਾ ਵੀ ਖੋਇਆ ਪਿਆ ਦੇਖੋ ਜੀ ਇਹ ਦੌਰਾਨੇ ਤਫਤੀਸ਼ ਸਾਰੇ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਇਹ ਟ੍ਰੋੜਾ ਚੱਲਿਆ ਪਾਸੇ ਤੇ ਸੀਸੇ ਟੁੱਟੇ ਤਫਤੀਸ਼ ਦੌਰਾਨ ਜੋ ਵੀ ਤੱਥ ਆਉਣਗੇ ਦੱਸਿਆ ਜਾਣਗੇ